ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਨਮ ਲੈ ਕੇ ਰੋਪੜ ਦੇ ਵਿੱਚ ਲੰਮਾ ਸਮਾਂ ਸਿਆਸਤ ਕਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਮੇਰੇ ਨਾਲ ਨੇ। ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਨਾਲ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਹਨਾਂ ਦੇ ਸਿਆਸੀ ਕੈਰੀਅਰ ਬਾਰੇ ਇੱਕ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ ਵੀ ਲਗਭਗ ਸੰਨ 2009 ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਰੋਪੜ ਵਿਧਾਨ ਸਭਾ ਹਲਕੇ ਦੇ ਨਾਲ ਜੁੜੇ। ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ 2009 ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਲੋਕ ਸਭਾ ਦੀ ਚੋਣ ਲੜੀ, ਤਾਂ ਉਸ ਤੋਂ ਬਾਅਦ ਰੂਪਨਗਰ ਵਿਧਾਨ ਸਭਾ ਹਲਕੇ ਦੇ ਵਿੱਚ ਵੱਡੀਆਂ ਜਿਹੜੀਆਂ ਸਿਆਸੀ ਗਤੀਵਿਧੀਆਂ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੀਆਂ ਰਹੀਆਂ ਨੇ। ਰੂਪਨਗਰ ਵਿਧਾਨ ਸਭਾ ਹਲਕੇ ਤੋਂ ਡਾਕਟਰ ਦਲਜੀਤ ਸਿੰਘ ਚੀਮਾ ਵਿਧਾਇਕ ਬਣੇ ਤੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਦੇ ਅਹੁਦੇ ਦੇ ਉੱਤੇ ਵੀ ਰਹੇ। ਲੰਮਾ ਸਮਾਂ ਡਾਕਟਰ ਦਲਜੀਤ ਸਿੰਘ ਚੀਮਾ ਦੀ ਸਿਆਸੀ ਪਾਰੀ ਇਸ ਇਲਾਕੇ ਦੇ ਵਿੱਚ ਚੱਲਦੀ ਰਹੀ, ਇਸ ਖਿੱਤੇ ਦੇ ਵਿੱਚ ਚੱਲਦੀ ਰਹੀ। ਤਾਂ ਹੁਣ ਜਿਹੜੀ ਨਵੀਂ ਸਿਆਸੀ ਪਾਰੀ ਹੈ, ਡਾਕਟਰ ਦਲਜੀਤ ਸਿੰਘ ਚੀਮਾ ਆਪਣੇ ਜੱਦੀ ਇਲਾਕੇ ਦੇ ਵਿੱਚ, ਜਿੱਥੋਂ ਦੇ ਉਹ ਜੰਪਲ ਨੇ, ਗੁਰਦਾਸਪੁਰ ਜ਼ਿਲ੍ਹਾ ਦੇ ਵਿੱਚ ਜਿਹੜੀ ਹੈ ਉਹ ਸ਼ੁਰੂ ਕਰਨ ਜਾ ਰਹੇ ਨੇ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਪਰ ਇਸ ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ ਜਾਂ ਰੋਪੜ ਜ਼ਿਲ੍ਹੇ ਦੇ ਵਿੱਚ ਜਾਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਕਿਸ ਤਰੀਕੇ ਦੇ ਨਾਲ ਵਿਚਰਦੇ ਰਹੇ, ਕਿਹੜੀ-ਕਿਹੜੀਆਂ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਂਦੇ ਰਹੇ ਜਾਂ ਡਿਵੈਲਪਮੈਂਟ ਦੇ ਪੱਖੋਂ ਜਾਂ ਹੋਰ ਗਤੀਵਿਧੀਆਂ ਦੇ ਪੱਖੋਂ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੀ ਰਹੀ ਹੈ, ਉਹਦੇ ਲਈ ਗੱਲ ਕਰਾਂਗੇ। ਡਾਕਟਰ ਦਲਜੀਤ ਸਿੰਘ ਚੀਮਾ ਮੇਰੇ ਨਾਲ ਨੇ। ਚੀਮਾ ਸਾਹਿਬ, ਪਹਿਲਾਂ ਤਾਂ ਧੰਨਵਾਦ ਸਮਾਂ ਦਿੱਤਾ ਤੁਸੀਂ। ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਪਿਆਰ ਇਸ ਹਲਕੇ ਦੇ ਲੋਕਾਂ ਦਾ ਰਿਹਾ, ਕਿਸ ਤਰ੍ਹਾਂ ਦੇ ਜਿਹੜੇ ਕਾਰਜ ਹੈ ਇਸ ਹਲਕੇ ਦੇ ਵਿੱਚ ਤੁਸੀਂ ਆ ਕੇ ਸਿਆਸੀ ਤੌਰ ਦੇ ਉੱਤੇ ਜਿਹੜੇ ਕੀਤੇ ਨੇ?
ਦੇਖੋ, ਮੇਰੇ ਲਈ ਬੜਾ ਭਾਵੁਕ ਸਮਾਂ ਹੈ, ਕਿਉਂਕਿ 15 ਸਾਲ ਦਾ ਸਮਾਂ ਕਾਫੀ ਲੰਬਾ ਸਮਾਂ ਹੋ ਜਾਂਦਾ ਔਰ ਲੋਕਾਂ ਨੇ ਇੱਜ਼ਤ ਵੀ ਦਿੱਤੀ, ਮਾਣ ਵੀ ਦਿੱਤਾ, ਸਨਮਾਨ ਵੀ ਦਿੱਤਾ, ਐਮਐਲਏ ਵੀ ਬਣਾਇਆ, ਮੰਤਰੀ ਵੀ ਬਣਾਇਆ ਔਰ ਹਰ ਥਾਂ ਦੇ ਉੱਤੇ ਜਿੱਥੇ ਵੀ ਲੋੜ ਪਈ ਉਹਨਾਂ ਨੇ ਦਿਲੋਂ ਸਾਥ ਦਿੱਤਾ। ਔਰ ਇੱਕ ਇਹ ਵੀ ਸੀ ਕਿ ਭਾਵੇਂ ਚਲੋ ਕਿਸੇ ਵਾਰੀ ਵੋਟਾਂ ਪਈਆਂ, ਭਾਵੇਂ ਨਹੀਂ ਪਈਆਂ, ਸਾਰੀਆਂ ਪਾਰਟੀਆਂ ਦੇ ਜਿਹੜੇ ਭਾਵੇਂ ਕੋਈ ਆਗੂ ਹੈ, ਭਾਵੇਂ ਵਰਕਰ ਹੈ, ਸਾਰਿਆਂ ਨੇ ਹਮੇਸ਼ਾ ਇੱਜ਼ਤ ਜਿਹੜੀ ਆ ਇੱਕ ਸਾਂਝੇ ਵਿਅਕਤੀ ਦੇ ਤੌਰ ਦੇ ਉੱਤੇ ਬਹੁਤ ਜਿਹੜੀ ਹੈ ਜ਼ਿਆਦਾ ਦਿੱਤੀ। ਨੇੜੇ ਹੋ ਕੇ ਲੋਕਾਂ ਨੂੰ ਜਾਣਨ ਦਾ ਮੌਕਾ ਵੀ ਮਿਲਿਆ, ਕਿਉਂਕਿ ਹੁਣ ਤਾਂ ਬੱਚਿਆਂ ਤੱਕ ਵੀ ਹੇਠਾਂ ਵਾਕਫ ਹੋ ਜਾਂਦੇ ਆ, ਪਰਿਵਾਰ ਸਾਡੇ ਸਾਰੇ ਵਾਕਫ ਹੈ। ਇਸ ਕਰਕੇ ਬੀਬੀਆਂ ਨੇ ਸ਼ਹਿਰ ਦੇ ਵਿੱਚ ਬੜਾ ਸਹਿਯੋਗ ਦਿੱਤਾ, ਨੌਜਵਾਨਾਂ ਨੇ ਦਿੱਤਾ। ਇਸ ਲਈ ਕੁਦਰਤੀ ਗੱਲ ਹੁੰਦੀ ਹੈ, ਇੱਕ ਪਰਿਵਾਰ ਵਾਂਗੂ ਸਾਂਝ ਬਣ ਜਾਂਦੀ ਹੈ। ਤੇ ਮੈਂ ਵੀ ਜਦੋਂ ਦਾ ਆਇਆ ਦਿਲੋਂ ਹੋ ਕੇ ਲੱਗਿਆ ਰਿਹਾ, ਕਿਉਂਕਿ ਪਾਰਟੀ ਨੇ ਜਿਹੜੀ ਹੈ 2009 ਚ ਇੱਥੇ ਡਿਊਟੀ ਲਾਈ ਸੀ ਤੇ ਆਪਣੀ ਮੇਰੀ ਕੋਸ਼ਿਸ਼ ਰਹੀ ਹੈ। ਕਈ ਕਮੀਆਂ ਵੀ ਰਹੀਆਂ ਹੋਣਗੀਆਂ, ਇਹ ਨਹੀਂ ਕਿ ਜਦੋਂ ਬੰਦਾ ਕੰਮ ਕਰਦਾ ਕਮੀਆਂ ਵੀ ਕਈ ਤਰ੍ਹਾਂ ਦੀਆਂ ਰਹਿ ਜਾਂਦੀਆਂ ਨੇ, ਪਰ ਮੇਰੀ ਆਪਣੀ ਦਿਲੋਂ ਕੋਸ਼ਿਸ਼ ਰਹੀ ਹੈ ਕਿ ਜਿੰਨਾ ਸਮਾਂ ਕੰਮ ਕਰਾਂ, ਰੀਝ ਨਾਲ ਕਰਾਂ ਔਰ ਕੋਸ਼ਿਸ਼ ਕਰਾਂ ਕਿ ਕਿਸੇ ਨਾ ਕਿਸੇ ਦੇ ਕੰਮ ਜਿਹੜਾ ਉਹ ਆ ਸਕਾਂ।
ਡਾਕਟਰ ਸਾਹਿਬ, ਮੈਂ ਬੀਤੇ ਕੱਲ੍ਹ ਵੀ ਦੇਖਿਆ, ਅੱਜ ਵੀ ਦੇਖਿਆ, ਭਾਵੇਂ ਸਥਾਨਕ ਜਿਹੜੇ ਤੁਹਾਡੀ ਲੀਡਰਸ਼ਿਪ ਹੈ, ਤੁਹਾਡੇ ਸਮਰਥਕ ਨੇ, ਬੜਾ ਮਨ ਦੇ ਵਿੱਚ ਦੁਖੀ ਨੇ ਸਾਰੇ। ਬੜਾ ਮਤਲਬ ਕਿ ਇੱਕ ਤਾਂ ਹੁੰਦਾ ਖੁਸ਼ੀ-ਖੁਸ਼ੀ ਕਿਸੇ ਬੰਦੇ ਨੂੰ ਕਿਸੇ ਅਗਲੇ ਕਦਮ ਵੱਲ ਤੋਰਨਾ, ਪਰ ਇੱਥੇ ਜਿਹੜਾ ਮਨ ਦੇ ਵਿੱਚ ਭਾਵੁਕਤਾ ਹੈ, ਬਹੁਤ ਜ਼ਿਆਦਾ ਭਾਵੁਕ ਹੋ ਰਹੇ ਨੇ ਤੁਹਾਡੇ ਵਰਕਰ, ਤੁਹਾਡੀ ਲੀਡਰਸ਼ਿਪ, ਖਾਸ ਤੌਰ ਦੇ ਉੱਤੇ ਮਹਿਲਾਵਾਂ ਖਾਸ ਤੌਰ ਦੇ ਉੱਤੇ ਦੇਖਿਆ ਵੀ ਬੜੀਆਂ ਭਾਵੁਕ ਹੋ ਕੇ ਤੁਹਾਨੂੰ ਇੱਥੋਂ ਕਹਿ ਰਹੀਆਂ ਨੇ ਵੀ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ ਚਾਹੁੰਦੇ, ਵੀ ਗੁਰਦਾਸਪੁਰ ਹਲਕੇ ਦੇ ਤੁਸੀਂ ਇੱਥੇ ਹੀ ਰਹੋ।
ਇਹ ਦੇਖੋ, ਭਾਵੁਕ ਵੀ ਹੋਏ ਕਈ, ਆਪਣੇ ਅੱਥਰੂ ਵੀ ਨਹੀਂ ਰੋਕ ਸਕੇ, ਬੀਬੀਆਂ ਤਾਂ ਜ਼ਿਆਦਾ ਭਾਵੁਕ ਸੀ। ਪਰ ਮੈਂ ਸਮਝਦਾ ਉਹਨਾਂ ਦੀਆਂ ਜਿਹੜੀਆਂ ਮਨ ਦੀਆਂ ਭਾਵਨਾਵਾਂ, ਕਿਉਂਕਿ ਇੱਕ ਪਰਿਵਾਰਕ ਜਿਹਾ ਸੰਬੰਧ ਜਦੋਂ ਬਣ ਜਾਂਦਾ, ਤੁਸੀਂ ਸਾਲ 6 ਮਹੀਨੇ ਕਿਸੇ ਦੇ ਨਾਲ ਹੋਸਟਲ 'ਚ ਇਕੱਠੇ ਰਹੇ ਹੋ ਤੇ ਉਸ ਤੋਂ ਬਾਅਦ ਹੀ ਜਾਣ ਲੱਗਿਆ ਜਿਹੜਾ ਬੜਾ ਔਖਾ ਲੱਗਦਾ।
ਹੂੰ ਹੂੰ
ਤੇ ਜਿੱਥੇ 15 ਸਾਲ ਲਗਾਤਾਰ ਜਿਹੜਾ ਤੁਸੀਂ ਇਹ ਕੰਮ ਕਰੋ, ਉੱਥੇ ਕੁਦਰਤੀ ਗੱਲ ਹੁੰਦਾ ਕਿ ਉਹ ਜਿਹੜੀਆਂ ਇੱਕ ਸਾਂਝਾਂ ਬਣ ਜਾਂਦੀਆਂ, ਇੱਕ ਦੂਜੇ ਦੇ ਕੰਮ ਆਉਣਾ, ਇੱਕ ਦੂਜੇ ਦੇ ਨਾਲ ਖੜਨਾ, ਉਹ ਹਮੇਸ਼ਾ ਹੀ ਜਿਹੜੀ ਆ ਉਹ ਭਾਵੁਕਤਾ ਦਾ ਰੂਪ ਲੈ ਲੈਂਦਾ।
ਹੂੰ
ਪਰ ਪਾਰਟੀ ਨੇ ਡਿਊਟੀ ਲਾਈ ਹੈ, ਮੈਂ ਅੱਜ ਸਾਰਿਆਂ ਦਾ ਧੰਨਵਾਦ ਵੀ ਕੀਤਾ, ਕਿਉਂਕਿ ਅਲੱਗ-ਅਲੱਗ ਸਮੇਂ ਇੱਥੇ ਦੇਖੇ, ਸਰਕਾਰ ਦਾ ਸਮਾਂ ਵੀ ਦੇਖਿਆ। ਉਸ ਤੋਂ ਬਾਅਦ ਭਾਵੇਂ ਮੈਨੂੰ ਜਿਹੜੀਆਂ ਇਲੈਕਸ਼ਨ ਦੇ ਵਿੱਚ ਸਫਲਤਾ ਨਹੀਂ ਮਿਲੀ, ਪਰ ਉਹ ਉਸੇ ਤਰ੍ਹਾਂ ਹੀ ਮੈਂ ਲਗਾਤਾਰ ਜਿਹੜਾ ਵਿਚਰਦਾ ਰਿਹਾ, ਉਹ ਵੀ ਇੱਕ ਲੋਕਾਂ ਦੇ ਉੱਤੇ ਇਸ ਗੱਲ ਦਾ ਅਸਰ ਹੈ। ਕਿਉਂਕਿ ਅਕਸਰ
ਪਰ ਇਹ ਵੱਡੀ ਗੱਲ ਰਹਿ ਜਾਂਦੀ ਕਈ ਵਾਰੀ ਲੀਡਰ ਜਿਹੜੇ ਨੇ ਹਾਰਨ ਤੋਂ ਬਾਅਦ ਹਲਕਾ ਛੱਡ ਦਿੰਦੇ ਨੇ, ਹਲਕਾ ਬਦਲ ਲੈਂਦੇ ਨੇ ਜਾਂ ਲੋਕਾਂ ਦੇ ਨਾਲ ਸਾਂਝ ਖਤਮ ਹੋ ਜਾਂਦੀ ਹੈ। ਤੁਸੀਂ ਉਹ ਸਾਂਝ ਜਿਹੜੀ ਹੈ ਉਹ ਹਾਰਾਂ ਆਉਣ ਦੇ ਬਾਵਜੂਦ ਵੀ, ਜਿਹੜੀਆਂ ਹਾਰਾਂ ਨਸੀਬ ਹੋਣ ਦੇ ਬਾਵਜੂਦ ਵੀ ਕਾਇਮ ਰੱਖੀ।
ਰਾਦਰ ਕਈ ਥਾਵਾਂ ਦੇ ਉੱਤੇ ਉਸ ਤੋਂ ਬਾਅਦ ਵੱਧ ਗਈ ਕਿ ਹੋਰ ਨੇੜੇ ਹੋ ਕੇ ਲੋਕਾਂ ਦੇ ਵਿਚਰਨ ਦਾ ਮੌਕਾ ਮਿਲਿਆ।
ਹੂੰ
ਪਰ ਬਹੁਤ ਇਹ ਸਾਰਾ ਸਫ਼ਰ ਜਿਹੜਾ 15 ਸਾਲ ਦਾ, ਕਿਉਂਕਿ ਇਸ ਏਰੀਏ ਦੇ ਵਿੱਚ ਬੜੀ ਰੂਹਾਨੀਅਤ ਦੇ ਬੜੇ ਵੱਡੇ ਕੇਂਦਰ ਵੀ ਨੇ, ਖਾਲਸਾ ਪੰਥ ਦੀ ਜਿਹੜਾ ਜਿੱਥੇ ਸਾਜਨਾ ਹੋਈ, ਸ਼੍ਰੀ ਅਨੰਦਪੁਰ ਸਾਹਿਬ ਦਾ ਉਹ ਸਾਰਾ ਸਾਡਾ ਤਖਤ ਉਹ ਵੀ ਇਸੇ ਇਲਾਕੇ ਦੇ ਵਿੱਚ ਪੈਂਦਾ, ਚਮਕੌਰ ਸਾਹਿਬ ਦੀ ਸ਼ਹੀਦਾਂ ਦੀ ਬੜੀ ਵੱਡੀ ਧਰਤੀ ਵੀ ਇਸੇ ਇਲਾਕੇ 'ਚ ਪੈਂਦੀ ਹੈ, ਜਿਹੜਾ ਗੁਰਦੁਆਰਾ ਭੱਠਾ ਸਾਹਿਬ ਰੋਪੜ ਦਾ ਉਹ ਵੀ ਇਸ ਇਲਾਕੇ 'ਚ ਪੈਂਦਾ, ਜਿੱਥੇ ਪਰਿਵਾਰ ਦਾ ਵਿਛੋੜਾ ਹੋਇਆ ਸੀ ਉਹ ਵੀ ਸਥਾਨ ਇੱਥੇ ਪੈਂਦਾ।
ਹੂੰ ਹੂੰ
ਇਸ ਕਰਕੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ, ਕਿਉਂਕਿ ਇਹ ਸਾਰੇ ਉਹ ਰਸਤੇ ਆ ਜਿੱਥੇ ਗੁਰੂ ਸਾਹਿਬ, ਸਾਹਿਬਜ਼ਾਦੇ, ਮਾਤਾ ਜੀ ਉਹਨਾਂ ਡਿਫੀਕਲਟ ਹਾਲਾਤਾਂ ਦੇ ਵਿੱਚ ਜਿਨ੍ਹਾਂ ਰਾਹਾਂ ਤੋਂ ਗੁਜ਼ਰੇ, ਤੇ ਜਦੋਂ ਹਰ ਇੱਕ ਪਿੰਡ ਦੇ ਵਿੱਚ ਤੁਹਾਨੂੰ ਜਾਤੀ ਤੌਰ ਦੇ ਉੱਤੇ ਵਿਚਰਨ ਦਾ ਮੌਕਾ ਮਿਲਦਾ, ਤੇ ਉਹ ਇਤਿਹਾਸ ਜਿਹੜਾ ਹੈਗਾ ਉਹ ਸਹੀ ਮਾਇਨੇ ਦੇ ਵਿੱਚ ਤੁਹਾਡੀਆਂ ਅੱਖਾਂ ਦੇ ਵਿੱਚ ਸਾਹਮਣੇ ਜਿਹੜਾ ਹੈਗਾ ਉਹ ਜਿਹੜਾ ਨਜ਼ਰ ਆਉਂਦਾ। ਇਸ ਕਰਕੇ ਇਹ ਬੜੀ ਗੁਰੂ ਮਹਾਰਾਜ ਦੀ ਕਿਰਪਾ ਹੋਈ, ਇਹ ਸਾਰੀਆਂ ਚੀਜ਼ਾਂ ਉਸ ਧਰਤੀ ਦੇ ਉੱਤੇ ਪ੍ਰੈਕਟੀਕਲੀ ਨੇੜੇ ਹੋ ਕੇ ਸਿੱਖਣ ਦਾ, ਸਮਝਣ ਦਾ ਤੇ ਮੌਕਾ ਮਿਲਿਆ। ਦੂਜੀ ਗੱਲ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ ਹੈ, ਅਨੰਦਪੁਰ ਸ਼ਹਿਰ ਉਹਨਾਂ ਨੇ ਵਸਾਇਆ ਸੀ।
ਇਸ ਕਰਕੇ ਇੱਥੇ ਜਿਹੜਾ ਲੋਕਾਂ ਦਾ ਆਪਸੀ ਧਰਮਾਂ ਦਾ ਪਿਆਰ, ਸੈਕੂਲਰਿਜ਼ਮ ਬਹੁਤ ਹੈ, ਕਿਉਂਕਿ ਕੋਈ ਕੱਟੜਵਾਦੀ ਸੋਚ ਕਿਸੇ ਦੀ ਨਹੀਂ ਹੈ ਇੱਥੇ। ਚਾਹੇ ਕੋਈ ਸਿੱਖ ਪਰਿਵਾਰ ਹੈ, ਚਾਹੇ ਕੋਈ ਹਿੰਦੂ ਪਰਿਵਾਰ ਹੈ, ਕੋਈ ਸ਼ਹਿਰੀ ਪਰਿਵਾਰ ਹੈ, ਪੇਂਡੂ ਪਰਿਵਾਰ ਹੈ, ਇੱਥੇ ਲੋਕਾਂ 'ਚ ਆਪੋ 'ਚ ਜਿਹੜੀ ਹੈ ਸਧਾਰਨ ਲੋਕ ਹੈ, ਬੜੇ ਮਿਲਾਪੜੇ 'ਚ ਲੋਕ ਹੈ, ਔਰ ਇਹਨਾਂ ਦੇ ਆਪੋ ਦੇ ਵਿੱਚ ਮੇਲ ਵਰਤਨ ਜਿਹੜਾ ਉਹ ਧਰਮਾਂ ਤੋਂ ਉੱਪਰ ਉੱਠ ਕੇ, ਜਾਤਾਂ ਤੋਂ ਉੱਪਰ ਉੱਠ ਕੇ ਹੈ। ਇਹ ਬੜੀ ਖੂਬਸੂਰਤੀ ਦੀ ਗੱਲ ਹੈ। ਸ਼ਾਇਦ ਗੁਰੂਆਂ ਦੀ ਜਿਹੜੀ ਵੱਡੀ ਕੁਰਬਾਨੀ ਹੈ ਉਹਦਾ ਅਸਰ ਹੈ ਕਿ ਇਹ ਚੀਜ਼ ਤੁਹਾਨੂੰ ਹਮੇਸ਼ਾ ਜਿਹੜੀ ਆ ਉਹ ਖਿੱਚਦੀ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਚੀਜ਼ ਹਮੇਸ਼ਾ ਮੈਨੂੰ ਕੋਈ ਨਾ ਕੋਈ ਸੇਧ ਜਿਹੜੀ ਹੈ ਉਹ ਵਿਚਰਨ ਦੇ ਵਿੱਚ ਜਿਹੜੀ ਆ ਉਹ ਦਿਖਾਈ ਦਿੰਦੀ।
ਚੀਮਾ ਸਾਹਿਬ, ਭਾਵੇਂ ਕਿ ਡਿਵੈਲਪਮੈਂਟ ਦੇ ਪੱਖੋਂ ਇਸ ਇਲਾਕੇ ਦੇ ਲੋਕ ਤੁਹਾਨੂੰ ਨਹੀਂ ਭੁਲਾ ਪਾਉਣਗੇ, ਕਿਉਂਕਿ ਬੜਾ ਵੱਡਾ ਤੁਹਾਡਾ ਇੱਕ ਵਿਕਾਸ ਦੇ ਵਿੱਚ ਯੋਗਦਾਨ ਰਿਹਾ ਇਸ ਹਲਕੇ ਦੇ ਵਿੱਚ, ਤੁਹਾਡੇ ਆਪਣੇ ਮਨ ਨੂੰ ਕਿੰਨੀ ਕੁ ਤਸੱਲੀ ਹੈ ਵੀ ਜਿੰਨਾ ਕੁ ਲੋਕਾਂ ਨੇ ਤੁਹਾਨੂੰ ਸਨਮਾਨ ਦਿੱਤਾ, ਤੁਸੀਂ ਆਪਣੇ ਲੋਕਾਂ ਦੇ ਪਿਆਰ ਨੂੰ ਡਿਵੈਲਪਮੈਂਟ ਦੇ ਪੱਖੋਂ ਮੋੜ ਪਾਏ ਹੋ?
ਦੇਖੋ, ਮੈਂ ਪਹਿਲੀ ਤਾਂ ਗੱਲ ਜਦੋਂ ਡਿਵੈਲਪਮੈਂਟ ਦੀ ਗੱਲ ਹੁੰਦੀ ਨਾ, ਮੈਂ ਵੱਡੇ ਬਾਦਲ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਵੇਂ ਆਪਣੇ ਹਲਕੇ ਲੰਬੀ ਦਾ ਖਿਆਲ ਰੱਖਿਆ, ਉਸੇ ਤਰ੍ਹਾਂ ਹੀ ਮੇਰੇ ਹਲਕੇ ਦਾ ਖਿਆਲ ਰੱਖਿਆ। ਪਤਾ ਨਹੀਂ ਅਣਗਿਣਤ ਵਾਰੀ ਇੱਥੇ ਉਹ ਸੰਗਤ ਦਰਸ਼ਨਾਂ ਦੇ ਵਿੱਚ ਰੂਪ ਦੇ ਵਿੱਚ, ਹੋਰ ਰੂਪ ਦੇ ਵਿੱਚ ਇੱਥੇ ਆਏ। IIT ਵਰਗੀ ਜਿਹੜੀ ਦੇਸ਼ ਦੀ ਨਾਮੀ ਇੰਸਟੀਚਿਊਟ ਰੋਪੜ ਨੂੰ ਦੇਣੀ, ਰੋਪੜ ਦਾ ਬਾਈਪਾਸ ਜਿਹੜਾ ਦੇਣਾ, ਰੋਪੜ ਨੂੰ ਫਗਵਾੜੇ ਦੇ ਨਾਲ ਹਾਈਵੇ ਦੇ ਨਾਲ ਕਨੈਕਟ ਕਰਨਾ, ਰੋਪੜ ਨੂੰ ਲੁਧਿਆਣੇ ਦੇ ਨਾਲ ਕਨੈਕਟ ਕਰਨਾ, ਕੁਰਾਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਮਾਰਗ ਬਣਾ ਕੇ ਦੇਣਾ, ਨੰਗਲ ਰੋਡ ਤੇ ਐਡਾ ਵੱਡਾ ਪੁਲ ਬਣਾ ਕੇ ਦੇਣਾ, ਸ਼ਹਿਰ ਦੇ ਵਿੱਚ ਪੁਲ ਜਿਹੜਾ ਉਹ ਬਣਾ ਕੇ ਦੇਣਾ, ਸਾਰੇ ਸ਼ਹਿਰ ਦੇ ਵਿੱਚ ਸੀਵਰੇਜ, ਵਾਟਰ ਸਪਲਾਈ, ਏਡੇ ਏਡੇ ਵੱਡੇ ਪ੍ਰੋਜੈਕਟ, ਪਿੰਡਾਂ ਦੇ ਵਿੱਚ ਜਿਹੜੇ ਆ 56 56 ਪਿੰਡਾਂ ਦੇ ਵਿੱਚ ਪੀਣ ਵਾਲੇ ਪਾਣੀ ਦੇ ਪ੍ਰੋਜੈਕਟ, ਡਿਗਰੀ ਕਾਲਜ ਮੇਰੇ ਹਲਕੇ 'ਚ ਇੱਕ ਐਡਾ ਵੱਡਾ ਪੁਰਾਣਾ ਪਹਿਲਾਂ ਸੀ, ਇੱਕ ਰਾਏਪੁਰ ਮੁੰਡੇ ਦਾ ਕਾਲਜ ਉਹ ਵੀ ਡਿਗਰੀ ਕਾਲਜ ਸਰਕਾਰੀ ਬਣਾਤਾ, ਇੱਕ ITI ਨਵੀਂ ਦੇ ਦਿੱਤੀ, ਸਕੂਲ ਪਤਾ ਨਹੀਂ ਕਿੰਨੇ ਅਪਗ੍ਰੇਡ ਕਰਤੇ, ਤੇ ਸੜਕਾਂ ਦਾ ਤੇ ਐਡਾ ਵੱਡਾ ਜਾਲ ਸਾਰੇ ਇਲਾਕੇ ਦੇ ਵਿੱਚ ਜਿਹੜਾ ਫੈਲ ਗਿਆ। ਇਸ ਕਰਕੇ ਐਡੀ ਵੱਡੀ ਡਿਵੈਲਪਮੈਂਟ ਜਿਹੜੀ ਹੈ 5 ਸਾਲ ਦੇ ਸਮੇਂ ਦੇ ਵਿੱਚ ਨਾ ਕਦੀ ਇਸ ਇਲਾਕੇ ਦੇ ਲੋਕਾਂ ਨੇ ਸੋਚੀ ਸੀ ਤੇ ਨਾ ਮੈਨੂੰ ਆਪ ਸਮਝ ਲੱਗੀ। ਇਹ ਮਾਲਕ ਦੀ ਕਿਰਪਾ ਸੀ ਕਿ ਮੁੱਖ ਮੰਤਰੀ ਸਾਹਿਬ ਕੋਲੋਂ ਜੋ ਮੰਗਦੇ ਸੀ ਮਿਲਦਾ ਜਾਂਦਾ ਸੀ। ਇੱਥੇ NCC academy ਵੀ ਰੋਪੜ 'ਚ ਬਣਾਤੀ। ਇਸ ਕਰਕੇ ਬੜੀਆਂ ਵਿਲੱਖਣ ਚੀਜ਼ਾਂ 5 ਸਾਲਾਂ ਦੇ ਵਿੱਚ ਜਿਹੜੀਆਂ ਇੱਥੇ ਬਣਾਈਆਂ। ਇਸ ਕਰਕੇ ਉਹ ਚੀਜ਼ ਮੈਨੂੰ ਆਪਣੇ ਆਪ ਨੂੰ ਤਸੱਲੀ ਦਿੰਦੀ। ਇਹ ਨਹੀਂ ਕਿ ਕੋਈ ਅਹਿਸਾਨ ਕੀਤਾ, ਇਹਨਾਂ ਨੇ ਸ਼ਕਤੀ ਦਿੱਤੀ ਸੀ, ਉਸੇ ਸ਼ਕਤੀ ਦੇ ਨਾਲ ਹੀ ਇਹ ਬਣ ਗਈਆਂ। ਪਰ ਜਦੋਂ ਕੰਮ ਹੁੰਦਾ ਹੈ ਤਾਂ ਤੁਹਾਨੂੰ ਉਹਦੀ ਤਸੱਲੀ ਜ਼ਰੂਰ ਹੁੰਦੀ ਹੈ ਕਿ ਜਿਹੜੇ ਹੈਗੇ ਅੱਛਾ ਕੰਮ ਪਰਮਾਤਮਾ ਨੇ ਤੁਹਾਡੇ ਹੱਥੋਂ ਕਰਵਾ ਦਿੱਤਾ।
ਕੁਛ ਰਹਿ ਵੀ ਗਿਆ ਜਿਹੜਾ ਕੁਛ ਹੋਰ ਕਰਨਾ ਚਾਹੁੰਦੇ ਸੀ? ਕੁਛ ਇਹੋ ਜਿਹਾ ਤਾਂ ਨਹੀਂ ਮਨ ਦੇ ਵਿੱਚ ਰਹਿ ਗਿਆ ਵੀ ਜੇਕਰ ਮੌਕਾ ਦੁਬਾਰਾ ਮਿਲ ਜਾਂਦਾ, ਇੱਥੋਂ ਦੇ ਲੋਕ ਦੁਬਾਰਾ ਕਿਤੇ ਸੱਤਾ ਦੇ ਉੱਤੇ ਤੁਹਾਨੂੰ ਭੇਜ ਦਿੰਦੇ ਤਾਂ ਆਹ ਚੀਜ਼ਾਂ ਜਿਹੜੀਆਂ ਨੇ ਉਹ ਕਰ ਸਕਦੇ ਸੀ ਹਜੇ ਹੋਰ?
ਤੇ ਚਲੋ ਹਾਲੇ ਤੇ ਇਹ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਹੈਲਪ ਦੀ ਲੋੜ ਹੈ, ਕਿਉਂਕਿ ਕੰਢੀ ਦਾ ਜਿਹੜਾ ਏਰੀਆ ਹੈ ਇਹ ਬੜਾ ਮੁਸ਼ਕਲ ਏਰੀਆ, ਇੱਥੇ ਇਰੀਗੇਸ਼ਨ ਦੀਆਂ ਵੱਡੀਆਂ ਲਿਫਟ ਇਰੀਗੇਸ਼ਨ ਦੀਆਂ ਸਕੀਮਾਂ ਦੀ ਹਾਲੇ ਬਹੁਤ ਵੱਡੀ ਲੋੜ ਆ। ਇੱਥੇ ਪੀਣ ਵਾਲੇ ਪਾਣੀ ਦੀ ਹਾਲੇ ਬਹੁਤ ਥਾਵਾਂ ਦੇ ਉੱਤੇ ਸਮੱਸਿਆ, ਉਹਦੀ ਲੋੜ ਆ। ਮਾਈਨਿੰਗ ਕਰਕੇ ਜਿਹੜੀ ਹੈ ਬੜੀ ਜਿਹੜੀ ਹੈ ਐਨਵਾਇਰਮੈਂਟਲ ਡਿਵਾਸਟੇਸ਼ਨ ਹੋ ਗਈ, ਉਹਨੂੰ ਸੰਭਾਲਣ ਦੀ ਤੇ ਰੋਕਣ ਦੀ ਬੜੀ ਵੱਡੀ ਲੋੜ ਹੈ। ਹਾਲੇ ਸੜਕਾਂ ਦੀ ਵੀ ਹੋਰ ਜ਼ਰੂਰਤ ਹੈਗੀ ਹੈ। ਜਿਹੜੀ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਵਾਲੀ ਰੋਡ ਹੈ, ਉਹ ਬੜੀ ਵੱਡੀ ਨੈਸੈਸਿਟੀ ਹੈ। ਇਸ ਕਰਕੇ ਕੰਮ ਤਾਂ ਖੈਰ ਕਦੇ ਵੀ ਨਹੀਂ ਮੁੱਕਦੇ, ਕਰਨ ਵਾਲਾ ਹੋਵੇ ਸਹੀ ਕੋਈ, ਪਰ ਫਿਰ ਵੀ ਕਾਫੀ ਤਸੱਲੀ ਹੈ ਕਿ ਜਿਸ ਹਾਲਤ ਦੇ ਵਿੱਚ ਜਦੋਂ ਮੈਂ ਆਇਆ ਸੀ ਤੇ ਜਦੋਂ ਇਹ ਜਿਹੜਾ ਇੱਥੋਂ ਜਾ ਰਿਹਾ, ਤਾਂ ਬਹੁਤ ਜਿਹੜਾ ਫਰਕ ਹੈ, ਲੋਕੀ ਯਾਦ ਕਰਦੇ ਇਸ ਕੰਮ।
ਚੀਮਾ ਸਾਹਿਬ, ਇੰਨਾ ਡਿਵੈਲਪਮੈਂਟ ਦਾ ਕੰਮ ਕੀਤਾ, ਇੰਨਾ ਲੋਕਾਂ ਦੇ ਨਾਲ ਪਿਆਰ ਬਣਿਆ, 15 ਸਾਲ ਦਾ ਸਿਆਸੀ ਸਫ਼ਰ ਇਸ ਇਲਾਕੇ ਦੇ ਵਿੱਚ ਰਿਹਾ, ਪਰ ਮਨ ਦੇ ਵਿੱਚ ਮਲਾਲ ਹੈ ਵੀ ਇਸ ਹਲਕੇ ਦੇ ਵਿੱਚ ਦੁਬਾਰਾ ਜਿਹੜੀ ਨੁਮਾਇੰਦਗੀ ਜਿਹੜੀ ਆ ਉਹ ਨਹੀਂ ਮਿਲ ਪਾਈ। ਕਿਤੇ ਨਾ ਕਿਤੇ ਜਿੰਨਾ ਡਿਵੈਲਪਮੈਂਟ ਦੇ ਪੱਖੋਂ ਜਾਂ ਲੋਕਾਂ ਦੇ ਨਾਲ ਸਨੇਹ ਪੱਖੋਂ ਜਿੰਨਾ ਕੁ ਪਿਆਰ ਚਾਹੀਦਾ ਸੀਗਾ, ਵੋਟਾਂ 'ਚ ਤਬਦੀਲ ਉਹ ਪਿਆਰ ਜਿਹੜਾ ਉਹ ਨਹੀਂ ਹੋ ਪਾਇਆ।
ਐਕਚੁਅਲੀ ਪਿਆਰ ਹੀ ਚਾਹੀਦਾ ਹੁੰਦਾ, ਬਾਕੀ ਤੇ ਕੁਦਰਤ ਦੀਆਂ ਖੇਡਾਂ ਨੇ, ਪਤਾ ਨਹੀਂ ਹੁੰਦਾ ਕਦੋਂ ਤੁਹਾਨੂੰ ਉੱਪਰ ਲੈ ਜਾਵੇ, ਕਦੋਂ ਤੁਹਾਨੂੰ ਦੂਜੀ ਸੇਵਾ ਤੇ ਲਾ ਦੇਵੇ। ਇਸ ਕਰਕੇ ਮੈਂ ਤਾਂ ਹਮੇਸ਼ਾ ਉਹਦੀ ਰਜ਼ਾ ਦੇ ਵਿੱਚ ਰਹਿ ਕੇ ਤੇ ਆਪਣੇ ਦਿਲੋਂ ਸੰਤੁਸ਼ਟ ਰਹਿਣਾ। ਇਸੇ ਕਰਕੇ ਤੁਸੀਂ ਮੈਨੂੰ ਦੇਖਿਆ ਹੋਣਾ ਜਿੱਤੇ ਨਾ ਜਿੱਤੇ ਕੋਈ ਬਹੁਤਾ ਮੇਰੇ ਤੇ ਉਸ ਗੱਲ ਦਾ ਅਸਰ ਨਹੀਂ ਕਰਦਾ। ਕੰਮ ਕਰਨ ਨੂੰ ਬਹੁਤ ਹੁੰਦਾ, ਨਹੀਂ ਜਿੱਤਦੇ ਤਾਂ ਆਪੋਜੀਸ਼ਨ ਦੇ ਵਿੱਚ ਵੀ ਬਹੁਤ ਕੰਮ ਕਰਨ ਨੂੰ ਹੁੰਦਾ। ਉਹ ਕੰਮ ਤੁਸੀਂ ਕਰਦੇ ਜਾਓ, ਲੋਕਾਂ ਦਾ ਦੁੱਖ ਸੁੱਖ ਵੰਡਾਉਂਦੇ ਜਾਓ, ਇਹੀ ਜਨਤਕ ਜੀਵਨ ਹੈ। ਇਸ ਕਰਕੇ ਇਹੀ ਅਸੀਂ ਆਪਣੇ ਵੱਡਿਆਂ ਤੋਂ ਸਿੱਖਿਆ, ਉਹਦੇ ਰਸਤੇ ਤੇ ਚੱਲਦੇ ਰਵਾਂਗੇ। ਜਿੱਤਾਂ ਵੀ ਆਉਂਦੀਆਂ ਰਹਿਣਗੀਆਂ, ਹਾਰਾਂ ਵੀ ਆਉਂਦੀਆਂ ਰਹਿਣਗੀਆਂ, ਇਹ ਪਾਰਟ ਆਫ ਲਾਈਫ ਹੈ। ਜੇ ਕਿਤੇ ਸਾਰੇ ਖੜਦੇ ਆ, ਸਾਰਿਆਂ ਨੇ ਜਿੱਤਣਾ ਨਹੀਂ ਹੁੰਦਾ, ਲੇਕਿਨ ਦੂਜਿਆਂ ਦਾ ਵੀ ਬੜਾ ਮਹੱਤਵਪੂਰਨ ਰੋਲ ਹੁੰਦਾ ਜਿਹੜੇ ਕਿਸੇ ਵੀ ਜਿਹੜੀ ਹੈ ਇਲੈਕਸ਼ਨ ਦੇ ਵਿੱਚ ਨਹੀਂ ਜਿੱਤ ਪਾਉਂਦੇ, ਉਹਨਾਂ ਨਾਲ ਵੀ ਕਾਫੀ ਲੋਕੀ ਹਮਦਰਦੀ ਕਰ ਰਹੇ ਹੁੰਦੇ, ਕਾਫੀ ਲੋਕੀ ਉਹਨਾਂ ਦੇ ਨਾਲ ਖੜੇ ਹੁੰਦੇ। ਇਸ ਕਰਕੇ ਜੋ ਡਿਊਟੀ ਲੱਗ ਜਾਂਦੀ ਹੈ ਪਬਲਿਕ ਵੱਲੋਂ, ਉਹ ਕਰਦੇ ਰਹਿਣਾ ਚਾਹੀਦਾ।
ਚੀਮਾ ਸਾਹਿਬ, ਰੋਪੜ ਹਲਕੇ ਦੇ ਵਿੱਚ ਰਹਿੰਦਿਆਂ ਤੁਸੀਂ ਚੰਡੀਗੜ੍ਹ ਦੇ ਵਿੱਚ ਪਾਰਟੀ ਦੀਆਂ ਜਿਹੜੀਆਂ ਸੇਵਾਵਾਂ ਸੀ ਉਹ ਬੜੇ ਵਧੀਆ ਤਰੀਕੇ ਦੇ ਨਾਲ ਪਾਰਟੀ ਦੇ ਦਫ਼ਤਰ ਦੇ ਵਿੱਚ ਬੈਠ ਕੇ ਨਿਭਾਉਂਦੇ ਰਹੇ, ਨਾਲ ਦੀ ਨਾਲ ਹਲਕੇ ਦੇ ਨਾਲ ਵੀ ਟੱਚ ਰਹਿੰਦੇ ਰਹੇ, ਪਰ ਹੁਣ ਚੰਡੀਗੜ੍ਹ ਤੋਂ ਗੁਰਦਾਸਪੁਰ ਦੂਰ ਹੋ ਗਿਆ, ਤਾਂ ਪਾਰਟੀ ਦੀਆਂ ਗਤੀਵਿਧੀਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਤੁਹਾਡੀ ਸ਼ਮੂਲੀਅਤ ਰਹੇਗੀ, ਜਾਂ ਹਲਕਾ ਦੂਰ ਹੋਣ ਕਰਕੇ ਉਸ ਦੇ ਵਿੱਚ ਕੋਈ ਰਾਹ ਪਿੰਡ ਦੇ ਵਿੱਚ ਜਾਂ ਆਉਂਦੇ ਜਾਂਦੇ ਕੋਈ ਸਮੱਸਿਆ ਤਾਂ ਨਹੀਂ, ਦੇਰੀ ਤਾਂ ਨਹੀਂ ਹੋਵੇਗੀ, ਜਾਂ ਉਹ ਕਿਸ ਤਰ੍ਹਾਂ ਦੀ ਗਤੀਵਿਧੀਆਂ ਰਹਿਣਗੀਆਂ?
ਦੇਖੋ, ਇੱਕ ਤਾਂ ਇਹ ਹੈ ਕਿ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦਫ਼ਤਰ ਦੇ ਵਿੱਚ ਮੈਂ ਜਦੋਂ 2000 ਦੇ ਆਸ-ਪਾਸ ਬੈਠਾ ਸੀ, ਉਦੋਂ ਤੋਂ ਜਿਹੜਾ ਸਟਾਫ ਹੈ ਉਹ ਛੋਟੇ-ਛੋਟੇ ਉਦੋਂ ਉਹ ਵੀ ਬੱਚਿਆਂ ਵਾਂਗੂ ਹੀ ਸੀਗੇ, ਤੇ ਅੱਜ ਵੀ ਜਿਹੜਾ ਚਾਹੇ ਹਰਿੰਦਰ ਸਿੰਘ ਹੈ, ਚਾਹੇ ਵਿਸ਼ਨੂੰ ਹਰੀ ਹੈ, ਚਾਹੇ ਹੋਰ ਸਾਡੇ ਸਟਾਫ ਦੇ ਬਾਕੀ ਮੈਂਬਰ ਹੈ, ਸਾਰੇ ਹੀ ਬੱਚੇ 20-25 ਸਾਲ 'ਚ ਇੰਨਾ ਸਿੱਖ ਗਏ ਵੀ ਹੁਣ ਤਾਂ ਜਿੱਦਾਂ ਹੁੰਦਾ ਨਾ ਆਟੋਮੈਟਿਕਲੀ ਕਈ ਚੀਜ਼ਾਂ ਚੱਲਦੀਆਂ ਰਹਿੰਦੀਆਂ, ਇਸ ਕਰਕੇ ਇਸ਼ਾਰੇ ਨਾਲ ਹੀ ਦੂਰ ਰਹਿੰਦਿਆਂ ਵੀ ਇੰਨਾ ਹੀ ਬਹੁਤ ਹੁੰਦਾ ਕਿ ਤੁਸੀਂ ਉਹਨਾਂ ਨੂੰ ਕਹਿ ਦਿਓ ਤੇ 2 ਮਿੰਟ 'ਚ ਉਹ ਇੰਨਾ ਕੁਝ ਸਿੱਖ ਗਏ। ਲੇਕਿਨ ਹਾਂ, ਥੋੜ੍ਹੇ ਜਿਹਾ ਦੂਰ ਰਹਿਣ ਕਰਕੇ ਦਿੱਕਤ ਆਉਂਦੀ ਹੈ, ਪਰ ਕੋਈ ਨਹੀਂ, ਉਹਦਾ ਕੋਈ ਨਾ ਕੋਈ ਨਾਲ ਨਾਲ ਹੱਲ ਨਿਕਲਦੇ ਹੁੰਦੇ ਆ। ਇਹ ਮੇਰਾ ਪੈਸ਼ਨ ਰਿਹਾ ਪਾਰਟੀ ਦੇ ਆਫਿਸ ਨੂੰ ਸੰਭਾਲ ਕੇ ਰੱਖਣਾ, ਤੇ ਉਹ ਪੈਸ਼ਨ ਨਾਲ ਹੀ ਸਾਰਾ ਕੰਮ ਚੱਲਦਾ। ਉਹ ਟੀਮ ਬੜੀ ਅੱਛੀ ਹੈ ਦਫ਼ਤਰ ਦੀ ਜਿਹੜੀ ਆ। ਫਿਰ ਤੋਂ ਬਾਅਦ ਚਰਨਜੀਤ ਸਿੰਘ ਬਰਾੜ ਆਇਆ, ਉਹਨੇ ਕਾਫੀ ਕੰਮ ਕੀਤਾ। ਇਸ ਕਰਕੇ ਸਾਰੇ ਸਾਥੀ ਨੇ, ਅਰਸ਼ਦੀਪ ਕਲੇਰ ਆ, ਉਹ ਹੁਣ ਕਾਫੀ ਵਿੱਚ ਲੀਗਲ ਕੰਮਾਂ ਦੇ ਵਿੱਚ ਉਹ ਹੱਥ ਵਟਾ ਦਿੰਦਾ। ਇਸ ਕਰਕੇ ਕੁਝ ਨਵੇਂ ਪਾਰਟੀ ਦੇ ਜਿਹੜੇ ਨਵੇਂ ਆ, ਹਰਦੀਪ ਸਿੰਘ ਹੈ ਚੰਡੀਗੜ੍ਹ ਦਾ ਪ੍ਰਧਾਨ ਹੈ, ਕਾਫੀ ਜ਼ਿੰਮੇਵਾਰੀ ਵੰਡ ਲੈਂਦਾ। ਇਸ ਕਰਕੇ ਟੀਮ ਬੜੀ ਅੱਛੀ ਹੈ ਦਫ਼ਤਰ ਦੀ। ਉਹ ਜਦੋਂ ਟੀਮ ਚੰਗੀ ਬਣ ਜਾਵੇ ਫਿਰ ਤੁਹਾਡਾ ਬਹੁਤਾ ਰਹਿ ਨਹੀਂ ਜਾਂਦਾ, ਬਹੁਤਾ ਕ੍ਰੈਡਿਟ ਹੀ ਹੁੰਦਾ। ਇਸ ਕਰਕੇ ਕੰਮ ਬੜਾ ਅੱਛਾ ਚੱਲਦਾ ਚੱਲਦਾ ਰਹੇਗਾ।
ਚੀਮਾ ਸਾਹਿਬ, ਵਾਪਸ ਆਪਣੇ ਜੱਦੀ ਹਲਕੇ ਦੇ ਵਿੱਚ ਤੁਸੀਂ ਜਾ ਰਹੇ ਹੋ, ਜਿੱਥੋਂ ਦੇ ਜੰਪਲ ਹੋ, ਪਾਰਟੀ ਨੇ ਤੁਹਾਨੂੰ ਉਸ ਇਲਾਕੇ ਦੇ ਵਿੱਚ ਹੁਣ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਕਿੰਨੀ ਕੁ ਖੁਸ਼ੀ ਮਨ ਦੇ ਵਿੱਚ ਉਸ ਇਲਾਕੇ ਦੇ ਵਿੱਚ ਵਾਪਸ ਜਾਣ ਦੀ ਹੈ, ਉਸ ਆਪਣੀ ਜਨਮ ਧਰਤੀ ਦੇ ਉੱਤੇ ਜਾਣ ਦੀ ਹੈ, ਜਾਂ ਮਨ ਦੇ ਵਿੱਚ ਥੋੜ੍ਹਾ ਜਿਹਾ ਤੁਹਾਡੇ ਵੀ ਭਾਵੁਕਤਾ ਹੈਗੀ ਹੈ ਵੀ ਇਸ ਹਲਕੇ ਦੇ ਵਿੱਚ ਜਿੱਥੇ ਲੋਕਾਂ ਦੇ ਨਾਲ 15 ਸਾਲ ਦਾ ਜਿਹੜਾ ਪਿਆਰ ਜਿਹੜਾ ਜੁੜਿਆ ਹੋਇਆ, ਉਹ ਉਸ ਛੱਡ ਕੇ ਜਿਹੜਾ ਜਾਣਾ ਪੈ ਰਿਹਾ?
ਲੇਕਿਨ ਜਦੋਂ ਉੱਥੋਂ ਆਇਆ ਸੀ ਉਦੋਂ ਉੱਥੇ ਵਾਲੇ ਸਾਰੇ ਭਾਵੁਕ ਸੀ, ਔਰ ਲਗਾਤਾਰ ਪਾਰਟੀ ਦਫ਼ਤਰ ਵੀ ਸਾਰੇ ਪੂਰਾ ਜ਼ਿਲ੍ਹਾ ਹੀ ਸਾਰੇ ਵਰਕਰ ਵੱਡੇ ਸੀਨੀਅਰ ਥੱਲੇ ਵਾਲੇ ਵਰਕਰ ਵੀ ਆਉਂਦੇ ਆ, ਮੈਨੂੰ ਵੀ ਬਹੁਤ ਵਾਰੀ ਜਾਣ ਦਾ ਮੌਕਾ ਮਿਲਦਾ। ਇਸ ਕਰਕੇ ਉਹਨਾਂ ਦਾ ਉਲਾਮਾ ਇਹ ਹੁੰਦਾ ਸੀ ਵੀ ਤੁਸੀਂ ਆਉਂਦੇ ਕਿਉਂ ਨਹੀਂ। ਤੇ ਹੁਣ ਵੀ ਉਹਨਾਂ ਸਾਰਿਆਂ ਨੇ ਹੀ, ਜਿੰਨੇ ਮੇਰੇ ਵੱਡੇ ਸੀਨੀਅਰ ਸਾਥੀ ਨੇ, ਉਹਨਾਂ ਨੇ ਰਲ ਕੇ ਹੀ ਹੁਕਮ ਲਾਤਾ ਪ੍ਰਧਾਨ ਸਾਹਿਬ ਨੂੰ ਕਿ ਉਹਨੂੰ ਭੇਜੋ ਵੀ ਸਾਡਾ ਬੰਦਾ ਇੱਥੇ ਭੇਜੋ। ਇਸ ਕਰਕੇ ਉਹਨਾਂ ਦੀਆਂ ਵੀ ਇੱਛਾਵਾਂ ਨੇ, ਮੇਰੇ ਕੋਲ ਕੋਈ ਸ਼ਬਦ ਨਹੀਂ ਮੈਂ ਜਿਹਦੇ ਨਾਲ ਉਹਨਾਂ ਦਾ ਵੀ ਧੰਨਵਾਦ ਕਰ ਸਕਾਂ, ਕਿਉਂਕਿ ਉਹ ਧਰਤੀ ਹੈ ਜਿੱਥੇ ਪੈਦਾ ਹੋਇਆ ਸੀ। ਬੜਾ ਪਛੜਿਆ ਜਿਹਾ ਪਿੰਡ ਸੀ, ਪਿੰਡ ਦੇ ਸਕੂਲ ਚੋਂ 10ਵੀਂ ਕੀਤੀ, ਫਿਰ ਲਾਗੇ ਚਾਗੇ ਕੋਈ ਐਜੂਕੇਸ਼ਨ ਅਦਾਰਾ ਬਹੁਤਾ ਕੋਈ ਵੱਡਾ ਨਹੀਂ ਸੀ, ਦੂਰ ਪੈਂਦਾ ਸੀ ਬਟਾਲਾ। ਤੇ ਫਿਰ ਸਿਸਟਰ ਕੋਲ ਲੁਧਿਆਣੇ ਜਾ ਕੇ ਗੌਰਮੈਂਟ ਕਾਲਜ ਦਾਖਲ ਹੋਇਆ, ਫਿਰ ਮੈਡੀਕਲ ਕਾਲਜ ਜਾ ਕੇ MBBS ਕੀਤੀ। ਫਿਰ ਉਸ ਤੋਂ ਬਾਅਦ ਥੋੜ੍ਹੀ ਦੇਰ ਸਰਵਿਸ ਵਾਸਤੇ ਤੇ ਫਿਰ ਰਾਜਨੀਤੀ ਦਾ ਸਫ਼ਰ ਜੋ ਚੱਲਿਆ ਤੇ ਵਾਪਸ ਜਾਣ ਦਾ ਬਹੁਤ ਘੱਟ ਜਿਹੜਾ ਉਹ ਮੌਕਾ ਮਿਲਿਆ। ਇਸ ਕਰਕੇ ਕੁਦਰਤੀ ਹੁੰਦਾ ਜਿੱਥੇ ਤੁਹਾਡੀ ਕੁਦਰਤ ਡਿਊਟੀ ਲਾ ਦਿੰਦੀ ਹੈ। ਜਦੋਂ ਰਾਜਨੀਤੀ ਸਟਾਰਟ ਕੀਤੀ ਸੀ ਪਹਿਲੇ 7-8 ਸਾਲ ਉੱਥੇ ਹੀ ਲਾਏ। ਉਦੋਂ ਇੱਕ ਸੋਸ਼ਲ ਆਰਗੇਨਾਈਜੇਸ਼ਨ ਵੀ ਅਸੀਂ ਬਣਾਈ ਸੀ, ਭਾਰਤੀ ਘੱਟ ਗਿਣਤੀਆਂ ਦਲਿਤ ਫਰੰਟ। ਸੇਖਵਾਂ ਸਾਹਿਬ ਪ੍ਰਧਾਨ ਹੁੰਦੇ ਸੀ, ਮੈਂ ਜਨਰਲ ਸਕੱਤਰ ਹੁੰਦਾ, ਰਾਣੀਕੇ ਸਾਹਿਬ ਨਾਲ ਹੁੰਦੇ ਸੀ, ਹੋਰ ਸਾਡੇ ਸਾਥੀ ਸੀ। ਬੜਾ ਅਸੀਂ ਦਿਨ ਰਾਤ ਪਿੰਡ ਪਿੰਡ ਘੁੰਮ ਕੇ ਤੇ ਮਿਨੋਰਟੀਜ਼ ਨੂੰ ਕਿਵੇਂ ਜਿਹੜਾ ਹੈਗਾ ਇਕੱਠੇ ਕੀਤਾ ਜਾਵੇ, ਉਹਦੇ ਤੇ ਬੜੀ ਅਸੀਂ ਮੂਵਮੈਂਟ ਚਲਾਈ। ਫਿਰ ਪਾਰਟੀ 'ਚ ਜੋ ਜੋ ਕੰਮ ਅੱਗੇ ਜ਼ਿੰਮੇਵਾਰੀਆਂ ਵੱਧਦੀਆਂ ਗਈਆਂ, ਫਿਰ ਬਾਦਲ ਸਾਹਿਬ ਨੇ ਉੱਥੋਂ ਚੱਕ ਕੇ ਇੱਥੇ ਲਿਆਂਦਾ। ਇਸ ਕਰਕੇ ਕਈ ਗੱਲਾਂ ਕੁਦਰਤ ਦੇ ਹੱਥ ਵੱਸ ਹੁੰਦੀਆਂ ਨੇ ਸਾਰੇ, ਜਿਹੜੀ ਇਹ ਪਹਿਲਾਂ ਨਹੀਂ ਪਤਾ ਹੁੰਦਾ ਤੁਸੀਂ ਐਜੂਕੇਸ਼ਨ ਲੈਣ ਕਿੱਥੇ ਪਹੁੰਚ ਜਾਓ, ਤੁਸੀਂ ਨੌਕਰੀ ਲੈਣ ਕਿੱਥੇ ਪਹੁੰਚ ਜਾਓ, ਤੁਸੀਂ ਰਾਜਨੀਤੀ 'ਚ ਵੀ ਪਤਾ ਨਹੀਂ ਲੱਗਦਾ ਵੀ ਕਿੱਥੇ ਕਦੋਂ ਪਹੁੰਚ ਜਾਓ। ਇਸ ਕਰਕੇ ਜੋ ਕੁਝ ਮਾਲਕ ਨੇ ਤੈਅ ਕੀਤਾ ਚੱਲਦੇ ਰਹਿਣਾ ਚਾਹੀਦਾ।
ਚਲੋ, ਇਸ ਹਲਕੇ ਦੇ ਲੋਕਾਂ ਨੂੰ ਹੁਣ ਕੀ ਕਹਿਣਾ ਚਾਹੋਗੇ ਜਿਹੜਾ ਤੋਂ ਤੁਸੀਂ ਵਿਛੜ ਕੇ ਜਾ ਰਹੇ ਹੋ?
ਦੇਖੋ, ਮੈਂ ਤਾਂ ਉਹਨਾਂ ਦਾ ਅੱਜ ਵੀ ਕੋਟਨ ਕੋਟ ਧੰਨਵਾਦ ਕਰਦਾ। ਇਸ ਗੱਲ ਦੀ ਮੁਆਫੀ ਵੀ ਚਾਹਾਂਗਾ ਦੋਨੇ ਹੱਥ ਜੋੜ ਕੇ ਕਿ ਲੰਬਾ ਸਮਾਂ ਵਿਚਰਦਿਆਂ ਕਈ ਗਲਤੀਆਂ ਵੀ ਹੁੰਦੀਆਂ, ਆਪਣੇ ਆਪ ਕਈ ਚੀਜ਼ਾਂ ਨਹੀਂ ਪਤਾ ਲੱਗਦੀਆਂ। ਇਸ ਕਰਕੇ ਕਿਸੇ ਨੂੰ ਵੀ ਜਿਹੜੀ ਹੈ ਕਿਸੇ ਦੇ ਮਨ ਨੂੰ ਕਦੀ ਠੇਸ ਪਹੁੰਚੀ ਹੋਵੇ ਮੇਰੇ ਕਰਕੇ, ਉਸ ਗੱਲ ਦੀ ਮੈਂ ਮਾਫੀ ਚਾਹਾਂਗਾ। ਬਾਕੀ ਮੈਂ ਉਹਨਾਂ ਨੂੰ ਕਹਿਣਾ ਕਿ 24 ਘੰਟੇ ਉਹਨਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ। ਪਹਿਲਾਂ ਵੀ ਮੈਨੂੰ ਟੈਲੀਫੋਨ ਤੇ ਹਮੇਸ਼ਾ ਯਾਦ ਕਰਦੇ ਮੈਂ ਕਿਤੇ ਹੋਵਾਂ, ਤੇ ਹੁਣ ਵੀ, ਕਿਉਂਕਿ ਇਹ ਜਿਹੜੀ ਸਾਂਝ ਹੈ ਦੁੱਖ ਸੁੱਖ ਦੀ, ਇਹ ਤਾਂ ਬਣੀ ਰਹੇਗੀ। ਇਹ ਕੋਈ ਜਿਹੜੀ ਹੈ ਸੈਲਫਿਸ਼ ਨਹੀਂ ਹੁੰਦਾ, ਸੈਲਫਿਸ਼ਨੈਸ ਨਾ ਮੇਰੇ 'ਚ ਹੈ ਨਾ ਉਹ ਕਰਨੀ ਚਾਹੁੰਦਾ, ਕਿਉਂਕਿ ਸਾਂਝਾਂ ਨੇ ਜਿਹੜੀਆਂ ਪਿਛਲੀਆਂ ਸੀ ਉਹ ਹੁਣ ਤੱਕ ਕਾਇਮ ਰਹੀਆਂ ਤੇ ਉਹ ਖਿੱਚ ਕੇ ਫੇਰ ਉੱਥੇ ਲੈ ਗਏ।
ਬਿਲਕੁਲ।
ਇਹ ਮੇਰੇ ਵਾਸਤੇ ਆਪਣੇ ਵਾਸਤੇ ਇੱਕ ਲੈਸਨ ਹੈ ਕਿ ਉਹਨਾਂ ਨਾਲ ਸਾਰਿਆਂ ਨਾਲ ਚੰਗੀ ਬਣਦੀ ਸੀ, ਜਦੋਂ ਮਿਨਿਸਟਰ ਸੀ ਉਦੋਂ ਵੀ ਉਹਨਾਂ ਦੀ ਅਪਣੱਤ ਕਾਇਮ ਰਹੀ, ਅੱਜ ਉਹ ਧੱਕੇ ਨਾਲ ਖਿੱਚ ਕੇ ਉੱਥੇ ਲੈ ਗਏ। ਨਹੀਂ ਤਾਂ ਅੱਜ ਕੱਲ੍ਹ ਰਾਜਨੀਤੀ ਦੇ ਵਿੱਚ ਕੌਣ ਵੜਨ ਦਿੰਦਾ? ਪਹਿਲਾਂ ਅਗਲੇ ਨੂੰ ਹੁੰਦਾ ਕਿ ਇਹ ਕਿਉਂ ਇੱਥੇ ਆ ਗਿਆ, ਉਹ ਕਿਉਂ ਇੱਥੇ ਆ ਗਿਆ, ਪਰ ਉਹਨਾਂ ਦੀ ਵਡੱਪਣ ਹੈ ਕਿ ਉਹ ਆਪ ਫੜ ਕੇ ਤੇ ਉੱਥੇ ਲੈ ਗਏ। ਇਸ ਕਰਕੇ ਮਾਲਕ ਨੇ ਡਿਊਟੀ ਲਾਈ ਹੈ, ਤਨਦੇਹੀ ਦੇ ਨਾਲ ਨਿਭਾਵਾਂਗੇ। ਉੱਥੇ ਵੀ ਬੜਾ ਵੱਡਾ ਕੰਢੀ ਏਰੀਆ, ਉੱਥੇ ਵੀ ਬੜਾ ਵੱਡਾ ਸਰਹੱਦੀ ਏਰੀਆ, ਬੜੀਆਂ ਮੁਸ਼ਕਲਾਂ ਨੇ, ਜੋ ਕਰ ਸਕਿਆ ਉਹਨਾਂ ਵਾਸਤੇ ਕਰਾਂਗੇ।
ਬਿਲਕੁਲ ਡਾਕਟਰ ਸਾਹਿਬ, ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ। ਨਵੀਂ ਪਾਰੀ ਖੇਡਣ ਜਾ ਰਹੇ ਹੋ, ਸਿਆਸੀ ਪਾਰੀ। ਉਮੀਦ ਕਰਾਂਗੇ ਸਿਆਸੀ ਪਾਰੀ ਦੇ ਵਿੱਚ ਪਰਮਾਤਮਾ ਤੁਹਾਨੂੰ ਕਾਮਯਾਬੀ ਬਖਸ਼ੇ। ਤਾਂ ਇਹ ਸੀ ਡਾਕਟਰ ਦਲਜੀਤ ਸਿੰਘ ਚੀਮਾ, ਜਿਨ੍ਹਾਂ ਨੇ ਆਪਣੇ ਸਿਆਸੀ ਸਫ਼ਰ ਦੀ ਜਿਹੜੀ ਸਾਂਝ ਪਾਈ ਰੂਪਨਗਰ ਹਲਕੇ ਦੇ ਵਿੱਚ ਜਾਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਨੇ ਸਿਆਸੀ ਗਤੀਵਿਧੀਆਂ ਕੀਤੀਆਂ ਨੇ, ਲੋਕਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਵਿਚਰੇ ਨੇ ਜਾਂ ਵਿਕਾਸ ਦੇ ਕੰਮਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਕਾਰਗੁਜ਼ਾਰੀ ਰਹੀ ਹੈ, ਸਾਰੀਆਂ ਸਾਂਝਾਂ ਪਾਈਆਂ ਨੇ। ਉਮੀਦ ਕਰਾਂਗੇ ਜਿਸ ਤਰੀਕੇ ਦੇ ਨਾਲ ਇਸ ਹਲਕੇ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਲੋਕਾਂ ਦੇ ਨਾਲ ਵਿਚਰਦੇ ਰਹੇ ਨੇ, ਉਸੇ ਤਰੀਕੇ ਦੇ ਨਾਲ ਆਪਣੇ ਜੱਦੀ ਹਲਕੇ ਦੇ ਵਿੱਚ ਜਾ ਕੇ ਵੀ ਵਿਕਾਸ ਨੂੰ ਤਰਜੀਹ ਦੇ ਕੇ ਲੋਕਾਂ ਦੇ ਨਾਲ ਸਨੇਹ ਤੇ ਪਿਆਰ ਬਣਾਉਣਗੇ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Ropar.